ਹਾਂਜੀ ਹਾਂਜੀ।
Joint Action Committee of Vets for Pay Parity ਵੱਲੋਂ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਸਾਰੇ ਹੀ ਪ੍ਰੈਸ ਦੇ ਨੁਮਾਇੰਦੇ ਅਤੇ ਇਲੈਕਟ੍ਰੋਨਿਕ ਮੀਡੀਆ ਦੇ ਨੁਮਾਇੰਦਿਆਂ ਨੂੰ ਅਸੀਂ ਸਵਾਗਤ ਕਰਦੇ ਹਾਂ। ਅਸੀਂ ਅੱਜ ਤੁਹਾਨੂੰ ਦੱਸਣਾ ਵਿੱਚ ਦਰਜ ਹੈ ਕਿ ਜਿਹੜੇ ਅਸਾਮੀਆਂ ਦੀ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਤੇਰਾਂ ਹਜ਼ਾਰ ਛੇ ਸੌ ਤੋਂ ਲੈ ਕੇ ਉਨਤਾਲੀ ਹਜ਼ਾਰ ਇੱਕ ਸੌ ਪਲੱਸ ਚੁਰੰਜਾ ਸੌ ਗ੍ਰੇਡ ਪੇ ਸੀ, ਉਹਨਾਂ ਅਸਾਮੀਆਂ ਨੂੰ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਛਪੰਜਾ ਹਜ਼ਾਰ ਇੱਕ ਸੌ ਦਾ ਸਕੇਲ ਦੇਣਾ ਬਣਦਾ ਹੈ। ਪੰਜਾਬ ਸਰਕਾਰ ਦੇ ਆਪਦੇ ਨੋਟੀਫਿਕੇਸ਼ਨ ਦੇ ਵਿੱਚ ਸ਼ਾਮਲ ਹੈ। ਛੇਵੇਂ ਕਮੇ ਪੇ ਕਮਿਸ਼ਨ ਦੇ ਵਿੱਚੋਂ ਉਸ ਤੋਂ ਬਾਅਦ ਜਿਹੜਾ ਜਨਵਰੀ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲਾਗੂ ਹੋਇਆ, ਉਸ ਤੋਂ ਬਾਅਦ ਸਰਕਾਰ ਨੇ ਤਿੰਨ ਵੈਟਰਨਰੀ ਅਫਸਰਾਂ ਦੇ ਬੈਚ ਭਰਤੀ ਕੀਤੇ ਆ। ਇੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ, ਇੱਕ ਦੋ ਹਜ਼ਾਰ ਵੀਹ 'ਚ ਭਰਤੀ ਹੋਇਆ, ਇੱਕ ਦੋ ਹਜ਼ਾਰ ਤੇਈ ਦੇ ਵਿੱਚ ਭਰਤੀ ਹੋਇਆ। ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ, ਉਹ ਵੀ ਬੈਚ ਜਿਹੜਾ ਹੈਗਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਹੀ ਭਰਤੀ ਹੋਇਆ। ਉਸ ਦਾ ਜਿਹੜਾ ਕਨਵਰਸ਼ਨ ਰੂਪਾਂਤਰਣ ਹੈ, ਉਹ ਜਿਹੜਾ ਹੈਗਾ ਬਿਲਕੁਲ ਸਹੀ ਹੈ ਤੇ ਛਪੰਜਾ ਹਜ਼ਾਰ ਇੱਕ ਸੌ ਦੇ ਹਿਸਾਬ ਨਾਲ ਉਹ ਤਨਖਾਹ ਲੈ ਰਹੇ ਆ। ਪਰ ਜਿਹੜਾ ਦੋ ਹਜ਼ਾਰ ਵੀਹ ਬੈਚ ਆ ਤੇ ਦੋ ਹਜ਼ਾਰ ਤੇਈ ਦਾ ਬੈਚ ਆ, ਉਹਦੇ ਮੁਤਾਬਕ ਜਿਹੜਾ ਹੈਗਾ ਸੰਤਾਲੀ ਛੇ ਸੌ ਉਹਨਾਂ ਨੇ ਧੱਕੇ ਨਾਲ ਕੀਤਾ। ਤੇ ਇਹਦਾ ਮਤਲਬ ਇਹ ਆ ਵੀ ਸਰਕਾਰ ਆਪਦੇ ਹੀ ਨੋਟੀਫਿਕੇਸ਼ਨ ਨੂੰ, ਆਪਦੇ ਹੀ ਪੇ ਕਮਿਸ਼ਨ ਨੂੰ ਨਹੀਂ ਮੰਨਦੀ। ਹੁਣ ਦੇਖਣ ਵਾਲੀ ਗੱਲ ਹੈ ਕਿ ਇੱਕੋ ਵਿਭਾਗ ਦੇ ਵਿੱਚ, ਇੱਕੋ ਕਾਡਰ ਦੇ ਵਿੱਚ ਇੱਕੋ ਹੀ ਕੁਆਲੀਫਿਕੇਸ਼ਨ ਹੋਵੇ ਤਾਂ ਉਸ ਨੂੰ ਬਰਾਬਰ ਤਨਖਾਹ ਦੇਣੀ ਬਣਦੀ ਹੈ। ਪਰ ਸਰਕਾਰ ਨੇ ਜਿਹੜਾ ਇੱਕ ਸਿਧਾਂਤ ਆ ਕਿ ਬਰਾਬਰ ਕੰਮ ਬਰਾਬਰ ਤਨਖਾਹ ਦਾ, ਉਸ ਨੂੰ ਵੀ ਭੰਗ ਕੀਤਾ ਹੈ, ਕਿਉਂਕਿ ਵੈਟਰਨਰੀ ਡਾਕਟਰ ਜਿਹੜੇ ਹੈਗੇ ਆ ਦੋ ਹਜ਼ਾਰ ਸਤਾਰਾਂ ਵਾਲੇ ਵੀ ਉਸੇ ਕੁਆਲੀਫਿਕੇਸ਼ਨ ਦੇ ਮਾਲਕ ਨੇ ਤੇ ਦੋ ਹਜ਼ਾਰ ਵੀਹ ਤੇ ਤੇਈ ਵਾਲੇ ਵੀ ਉਸੇ ਕੁਆਲੀਫਿਕੇਸ਼ਨ ਦੇ ਮਾਲਕ ਨੇ, ਤੇ ਨਾਲ ਹੀ ਜਿਹੜਾ ਹੈਗਾ ਵੈਟਰਨਰੀ ਕਾਉਂਸਲ ਆਫ ਇੰਡੀਆ ਤੋਂ ਸਾਰੇ ਜਿਹੜੇ ਹੈਗੇ ਆ ਪ੍ਰਮਾਣਿਤ ਨੇ। ਇੱਕੋ ਜਿਹਾ ਕੰਮ ਕਰ ਰਹੇ ਨੇ, ਇੱਕੋ ਜਿਹਾ ਫਰਜ਼ ਨਿਭਾ ਰਹੇ ਨੇ।
ਜਥੇਬੰਦੀਆਂ ਦਾ ਸਹਿਯੋਗ ਲਵੇਂਗੇ? ਕਿਉਂਕਿ ਆਮ ਤੌਰ ਤੇ ਜਦੋਂ ਸੰਘਰਸ਼ ਲੰਬਾ ਚੱਲਦਾ ਤਾਂ ਫਿਰ ਹੋਰ ਜਥੇਬੰਦੀਆਂ ਜਦੋਂ ਸਾਥ ਆਉਂਦੀਆਂ ਨੇ ਤਾਂ ਫਿਰ ਕਾਮਯਾਬੀ ਕਿਤੇ ਨਾ ਕਿਤੇ ਮਿਲਦੀ ਆ।
ਜੀ ਬਿਲਕੁਲ, ਅਸੀਂ ਬਾਕੀ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ।
ਲਏਂਗੇ ਤੁਸੀਂ ਸਹਿਯੋਗ ਹੋਰ ਜਥੇਬੰਦੀਆਂ ਦਾ? ਕਿਉਂਕਿ ਸਰਕਾਰ ਜਿਸ ਤਰ੍ਹਾਂ ਤੁਸੀਂ
ਅਸੀਂ ਜਿਹਦੇ ਵਿੱਚ ਕਿਸਾਨਾਂ ਦਾ ਵੀ ਅਸੀਂ ਸਹਿਯੋਗ ਲਵਾਂਗੇ, ਕਿਉਂਕਿ ਜਿਹੜੇ ਕੰਮ ਜਿਹੜੇ ਹੈਗੇ ਅੱਜ ਕੱਲ੍ਹ ਤੁਹਾਨੂੰ ਪਤਾ ਪਸ਼ੂ ਪਾਲਕ ਜਿਹੜੇ ਹੈਗੇ ਆ ਜ਼ਿਆਦਾਤਰ ਕਿਸਾਨ ਹੀ ਨੇ, ਤੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਨਾਲ ਲੈ ਕੇ ਚੱਲਾਂਗੇ। ਉਹ ਸਾਡੇ ਨਾਲ ਆਲਰੇਡੀ ਜਿਹੜੇ ਜੁੜੇ ਹੋਏ ਆ ਤੇ ਉਹਨਾਂ ਨੇ ਜਿਹੜਾ ਹੈਗਾ ਆਲਰੇਡੀ ਮੰਤਰੀਆਂ ਨੂੰ, ਐਮਐਲਏ ਸਾਹਿਬ ਨੂੰ ਕਹਿ ਰਹੇ ਨੇ ਵੀ ਮੰਗਾਂ ਜਾਇਜ਼ ਆ, ਮੰਨੋ ਇਹਨਾਂ ਦੀਆਂ। ਤੇ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਜੋ ਜਿਹੜੀ ਹੈਗੀ ਆ, ਕਿਉਂਕਿ ਸਾਡਾ ਵਿਭਾਗ ਆ ਵੈਲਫੇਅਰ ਡਿਪਾਰਟਮੈਂਟ ਹੈ, ਤੇ ਇਹਦੇ ਵਿੱਚੋਂ ਕਮਾਈ ਨਹੀਂ ਡਿਪਾਰਟਮੈਂਟ ਨੇ ਕਰਨੀ, ਪਰ ਨਾਲ ਜਿਹੜਾ ਹੈਗਾ ਇਹ ਵੀ ਦੇਖਣਾ ਵੀ ਕੀ ਪਸ਼ੂ ਪਾਲਕ ਨੂੰ ਸੇਵਾ ਦੇਣ ਵਾਲਾ ਵੈਟਰਨਰੀ ਅਫਸਰ ਜਿਹੜਾ ਹੈਗਾ, ਵੈਟਰਨਰੀ ਡਾਕਟਰ ਆ, ਉਹ ਤਾਂ ਨਹੀਂ ਮਨ ਮਨ ਦਾ ਮਨੋਬਲ ਥੱਲੇ ਗਿਰ ਰਿਹਾ। ਇਹਦੇ ਨਾਲ ਮਨੋਬਲ ਥੱਲੇ ਗਿਰਿਆ,
ਡਾਕਟਰ ਸਾਹਿਬ, ਤੁਸੀਂ ਗੱਲ ਤਾਂ ਕੀਤੀ ਆ ਵੀ ਮੰਤਰੀ ਨੇ ਸਾਨੂੰ ਭਰੋਸਾ ਦਿੱਤਾ, ਉਹਨਾਂ ਨੇ ਕਿਹਾ, ਕਮੀ ਕਿੱਥੇ ਆ? ਕੀ ਅਧਿਕਾਰੀ ਨਹੀਂ ਇਹਨਾਂ ਦੀ ਸੁਣਦੇ ਹੈਗੇ ਜਾਂ ਇਹਨਾਂ ਕੋਲ ਤਜਰਬੇ ਦੀ ਘਾਟ ਆ? ਕਮੀ ਕਿੱਥੇ ਰਹਿ ਗਈ? ਕਿਉਂਕਿ ਤੁਸੀਂ ਨਾਲ ਤੁਸੀਂ ਕਹਿੰਦੇ ਸਹਿਯੋਗ ਕੀਤਾ ਸੀ, ਇਲੈਕਸ਼ਨ ਦੇ ਵਿੱਚ ਵੀ ਪੂਰਾ ਸਹਿਯੋਗ ਕੀਤਾ, ਹੋਰ ਸਾਰੇ ਜਥੇਬੰਦੀਆਂ ਤਕਰੀਬਨ ਸਰਕਾਰ ਨਾਲ ਖੜੀਆਂ ਨੇ, ਢਾਈ ਸਾਲ ਦਾ ਸਮਾਂ ਜਿਹੜਾ ਸਰਕਾਰ ਦਾ ਬੀਤ ਚੁੱਕਿਆ, ਤੇ ਜੇਕਰ ਹੁਣ ਨਹੀਂ ਤੁਹਾਨੂੰ ਲੱਗਦਾ ਕਿ ਨਹੀਂ ਲੱਗਦਾ, ਫਿਰ ਹੱਲ ਕਿੱਥੇ ਆ?
ਹੱਲ ਤਾਂ ਦੇਖੋ ਜੀ ਹੁਣ ਐਂ ਹੀ ਆ ਵੀ ਜਦੋਂ ਜਿੰਨੀ ਦੀ ਬਾਰੇ ਅਸੀਂ ਮੰਤਰੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਪੰਜ ਜੁਲਾਈ ਨੂੰ ਵੀ ਇਹ ਗੱਲ ਕਹੀ ਹੈ ਕਿ ਮੈਂ ਸ਼ਾਰਟਲੀ ਤੁਹਾਡੀ ਫਾਈਨਾਂਸ ਮਿਨਿਸਟਰ ਨਾਲ, ਸ਼ਾਰਟਲੀ ਤੁਹਾਡੀ ਜਿਹੜੀ ਹੈਗੀ ਆ ਮੁੱਖ ਮੰਤਰੀ ਨਾਲ ਮੀਟਿੰਗ ਕਰਵਾ ਰਿਹਾ। ਅਸੀਂ ਉਹਨਾਂ ਨੂੰ ਇਹੀ ਗੱਲ ਕਹਿੰਦੇ ਆ, ਤੁਸੀਂ ਮੀਟਿੰਗ ਕਰਾਓ ਜਾਂ ਜਿਹੜਾ ਹੈਗਾ ਸਾਨੂੰ ਮੀਟਿੰਗ ਦੇ ਸਾਨੂੰ ਉਹ ਨਹੀਂ ਹੈਗਾ ਵੀ ਨਹੀਂ ਕਰਾਓ, ਸਾਨੂੰ ਨੋਟੀਫਿਕੇਸ਼ਨ ਦੇ ਦਿਓ, ਤੁਹਾਡਾ ਕੰਮ ਕੰਮ ਕਰ ਦਿਓ। ਤੇ ਹੁਣ ਜਿਹੜਾ ਹੈਗਾ ਅਹ, ਪਿਛਲੇ ਬੁੱਧਵਾਰ ਵੀ ਜਿਹੜੀ ਹੈਗੀ ਆ ਮੀਟਿੰਗ ਹੋਈ ਸੀ, ਉੱਥੇ ਮੰਤਰੀ ਸਾਹਿਬ ਨੇ ਪੂਰੇ ਜ਼ਿਲ੍ਹੇ ਦੇ ਜਿਹੜੇ ਡਿਪਰੇਟਰ ਆਏ ਸੀ, ਉੱਥੇ ਵੀ ਇਹ ਮੰਨਿਆ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ ਤੇ ਮੈਂ ਜਿਹੜਾ ਹੈਗਾ ਇਹ ਤੁਹਾਡਾ ਸ਼ਾਰਟਲੀ ਮੈਂ ਤੁਹਾਨੂੰ ਬੁਲਾ ਕੇ ਮੀਟਿੰਗ ਕਰਾਂਗਾ।
ਮਤਲਬ ਆ ਵੀ ਨਾ ਮੰਨਣੀ ਆ ਨਾ ਨਾ ਕਹਿਣਾ ਬਸ।
ਬਸ ਉਹੀ ਹੈ, ਉਹ- ਉਹ- ਉਸੇ ਕਰਕੇ ਅਸੀਂ ਜਿਹੜਾ ਹੈਗਾ ਸਾਡਾ ਉਹ ਹੈਗਾ ਵੀ ਜਿਹੜਾ ਸਰਕਾਰ ਜਾਂ ਤਾਂ ਦੇਖੋ ਜਵਾਬ ਹੀ ਦੇ ਦੇਵੇ ਵੀ ਅਸੀਂ।